ਜਿੰਦਾਬਾਦ, ਜਿੰਦਾਬਾਦ! ਭਗਵੰਤ ਮਾਨ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਬਲਕਾਰ ਸਿੰਘ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਓ ਸ਼ਰਮ ਨਹੀਂ ਤਾਂ ਡੂਬ ਮਰੋ!
ਮਹਿਲਾ ਕਾਂਗਰਸ ਵੱਲੋਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਬਲਕਾਰ ਸਿੰਘ ਦੇ ਖਿਲਾਫ ਕੰਪਨੀ ਬਾਗ ਵਿੱਚ ਪ੍ਰਦਰਸ਼ਨ ਕੀਤਾ। ਦੇਖੋ ਲਾਈਵ ਤਸਵੀਰਾਂ News Punjab ਤੇ ਜਲੰਧਰ ਤੋਂ। ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ। ਦੇਖੋ ਪੂਰੀ ਰਿਪੋਰਟ News Punjab ਤੇ।
ਭਗਵੰਤ ਮਾਨ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਬਲਕਾਰ ਸਿੰਘ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਓ ਸ਼ਰਮ ਨਹੀਂ ਤਾਂ ਡੂਬ ਮਰੋ! ਡੂਬ ਮਰੋ, ਡੂਬ ਮਰੋ! ਨਾਰੀ ਸ਼ਕਤੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਓ ਨਾਰੀ ਸ਼ਕਤੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਓ ਨਾਰੀ ਸ਼ਕਤੀ ਜਿੰਦਾਬਾਦ!
ਜਦੋਂ ਦੋ ਹਜ਼ਾਰ ਬਾਈ ਵਿੱਚ ਲੋਕਾਂ ਨੇ ਫਤਵਾ ਦੇਤਾ ਕੇਜਰੀਵਾਲ ਦੇ ਨਾਮ ਨੂੰ, ਭਗਵੰਤ ਮਾਨ ਦੀ ਸਰਕਾਰ ਬਣ ਗਈ। ਬਹੁਤ ਹੀ ਸੋਚ ਸਮਝ ਕੇ ਲੋਕੀ ਸੋਚਦੇ ਸੀ ਅਸੀਂ ਵੋਟ ਪਾਈਏ, ਪਰ ਇਹਨਾਂ ਦੋ ਸਾਲਾਂ ਦੇ ਵਿੱਚ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਘੁਟਾਲਿਆਂ ਦੀਆਂ ਤਾਂ ਗੱਲਾਂ ਛੱਡ ਦਈਏ ਔਰ ਕੀਤੇ ਵਾਅਦਿਆਂ ਦੀਆਂ ਵੀ ਅਗਰ ਆਪਾਂ ਗੱਲਾਂ ਕਰੀਏ, ਉਹਨਾਂ ਨੂੰ ਵੀ ਆਪਾਂ ਭੁੱਲ ਜਾਈਏ। ਅੱਜ ਦੀ ਤਾਰੀਖ ਵਿੱਚ ਜਿਹੜੇ ਮੰਤਰੀ ਜੋ ਹਰਕਤਾਂ ਦੇਖ ਰਹੇ ਹਾਂ, ਸੱਚੀ ਇੱਕ ਨਾਰੀ ਸ਼ਰਮਸਾਰ ਹੁੰਦੀ ਹੈ। ਤੁਸੀਂ ਸਾਰੇ ਮੀਡੀਆ ਵਾਲੇ ਜਾਣਦੇ ਹੋ ਕਿ ਕਿੰਨੀ ਇੱਕ ਅਸ਼ਲੀਲ ਵੀਡੀਓ ਭਗਵੰਤ ਮਾਨ ਦੇ ਮੰਤਰੀ ਦੀ ਵਾਇਰਲ ਹੋਈ ਹੈ। ਕਿ ਮੈਂ ਤੁਹਾਡੇ ਪ੍ਰੈਸ ਲੋਕਾਂ ਤੋਂ ਜਵਾਬ ਮੰਗਦੀ ਹਾਂ ਕਿ ਇਹੋ ਜਿਹੀਆਂ ਅਸ਼ਲੀਲ ਵੀਡੀਓ ਦੇਖਣ ਦੇ ਬਾਵਜੂਦ ਭਗਵੰਤ ਮਾਨ ਜੀ ਚੁੱਪ ਕਿਉਂ ਹੈ? ਕੇਜਰੀਵਾਲ ਜੀ ਚੁੱਪ ਕਿਉਂ ਹੈ? ਪਹਿਲਾਂ ਕਟਾਰੂ ਚੱਕ ਵਾਲੀ ਵੀਡੀਓ ਵਾਇਰਲ ਹੋਈ, ਉਸ ਨੂੰ ਰਫਾ ਦਫਾ ਕੀਤਾ। ਹੁਣ ਬਲਕਾਰ ਸਿੰਘ ਦੀ ਵੀਡੀਓ ਵਾਇਰਲ ਹੋਈ, ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਪੁੱਛਣਾ ਮੰਗਦੀ ਹਾਂ ਤੁਹਾਡੇ ਮੰਤਰੀ ਨੂੰ, ਅੱਜ ਦੀ ਤਾਰੀਖ ਵਿੱਚ ਜੇ ਕਿਸੇ ਮਹਿਲਾ ਨੇ ਮਿਲਣ ਜਾਣਾ ਹੋਵੇ, ਉਹ ਆਪਣੇ ਆਪ ਨੂੰ ਕੀ ਮਹਿਸੂਸ ਕਰੇਗੀ? ਸ਼ਰਮ ਆਣੀ ਚਾਹੀਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ। ਔਰ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਇੰਨੇ ਨੱਬੇ ਤੋਂ ਉੱਤੇ ਸੀਟਾਂ ਤੁਹਾਡੇ ਕੋਲ ਹੈ, ਜੇ ਇੱਕ ਅੱਧਾ ਬੰਦਾ ਬਰਖਾਸਤ ਵੀ ਕਰ ਦੋ ਤਾਂ ਵੀ ਤੁਹਾਡੀ ਸਰਕਾਰ ਬਣੀ ਰਹਿੰਦੀ। ਤੁਹਾਨੂੰ ਡਰ ਕਿਸ ਚੀਜ਼ ਦਾ? ਤੁਹਾਨੂੰ ਕਿਉਂ ਨਹੀਂ ਲੱਗਦਾ ਕਿ ਇਹ ਸ਼ਰਮ ਵਾਲੀ ਗੱਲ ਹੈ, ਇਸ ਮੰਤਰੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ? ਔਰ ਮਹਿਲਾਵਾਂ ਪ੍ਰਤੀ ਇਹ ਰਵੱਈਆ ਸ਼ਰਮਸਾਰ ਹੈ। ਸਾਡੀ ਭਾਰਤ ਦੀ ਸੰਸਕ੍ਰਿਤੀ ਵਿੱਚ ਜਿੱਥੇ ਮਹਿਲਾ ਨੂੰ ਦੇਵੀ ਉਹਨਾਂ ਪੂਜਿਆ ਜਾਂਦਾ ਹੈ, ਔਰ ਇਸ ਧਰਤੀ ਦੇ ਉੱਤੇ ਇਹ ਚੀਜ਼ਾਂ ਜਦੋਂ ਵਾਪਰ ਰਹੀਆਂ ਨੇ ਤੇ ਮਹਿਸੂਸ ਹੁੰਦਾ ਹੈ ਕਿ ਅਸੀਂ ਕਿਹੜੀ ਸਰਕਾਰ ਦੇ ਵਿੱਚ ਕੰਮ ਕਰ ਰਹੇ ਹਾਂ। ਔਰ ਇਹ ਅੱਜ ਮੁੱਖ ਮੰਤਰੀ ਹੋਰਾਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਭਗਵੰਤ ਮਾਨ ਜੀ ਇੱਕ ਤੁਸੀਂ ਮੁੱਖ ਮੰਤਰੀ ਬਣ ਕੇ ਸੋਚੋ ਤੇ ਦੇਖੋ, ਲੜ ਬੰਦਿਆਂ ਦੀ ਆਵਾਜ਼ ਨੂੰ ਸੁਣੋ, ਮਹਿਲਾਵਾਂ ਦੀ ਆਵਾਜ਼ ਨੂੰ ਸੁਣੋ। ਬਲਕਾਰ ਸਿੰਘ ਨੂੰ ਮੰਤਰੀ ਮੰਡਲ ਤੋਂ ਕੱਢੋ, ਅੱਵਲ ਤੇ ਉਹਦੀ ਐਮਐਲਏਸ਼ਿਪ ਵੀ ਕੈਂਸਲ ਹੋਣੀ ਚਾਹੀਦੀ ਹੈ।
ਕਿਉਂਕਿ ਮੈਂ ਇੰਨੇ ਦਿਨ ਹੋ ਗਏ ਪ੍ਰੋਟੈਸਟ ਆਪਣੇ ਕਰਦੇ ਆ, ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋ ਰਹੀ। ਤੁਸੀਂ ਥੋੜ੍ਹੀ ਦੇਰ ਪਹਿਲਾਂ ਹੀ ਪ੍ਰੋਟੈਸਟ ਕੀਤਾ ਸੀ। ਕੋਈ ਲੱਗਦਾ ਕਿ ਕਾਰਵਾਈ ਹੋਏਗੀ ਜਾਂ ਫਿਰ ਕੋਈ ਐਕਸ਼ਨ?
ਮੈਨੂੰ ਤਾਂ ਲੱਗਦਾ ਢੀਠ ਹੈ ਸਰਕਾਰ। ਭਗਵੰਤ ਮਾਨ ਜੀ ਸਿਰਫ ਨਸ਼ੇ ਵਿੱਚ ਹੀ ਬੈਠੇ ਹੋਏ ਨੇ। ਮੇਰੇ ਇੰਨੇ ਬਾਨਵੇਂ ਐਮਐਲਏ ਮੇਰੇ ਕੋਲ ਹੈ, ਲੋਕ ਮੇਰੇ ਨਾਲ ਹੈ, ਪਰ ਦੋ ਹਜ਼ਾਰ ਇਹ ਜਿਹੜੀ ਚਾਰ ਜੂਨ ਨੂੰ ਰਿਜ਼ਲਟ ਆਏਗਾ ਤੇ ਤੁਸੀਂ ਦੇਖ ਲੈਣਾ, ਆਮ ਆਦਮੀ ਪਾਰਟੀ ਦਾ ਸੁਪੜਾ ਸਾਫ਼ ਹੋਏਗਾ ਪੰਜਾਬ। ਲੋਕਾਂ ਨੇ ਭੁਲੇਖੇ ਵਿੱਚ ਆ ਕੇ ਵੋਟਾਂ ਦੇ ਦਿੱਤੀਆਂ, ਭੁਲੇਖਾ ਨਿਕਲ ਚੁੱਕਾ ਲੋਕਾਂ ਦਾ।
ਬੀਤੇ ਦਿਨ ਜਦੋਂ ਆਪਣੇ ਕੇਜਰੀਵਾਲ ਸਾਹਿਬ ਜਲੰਧਰ ਆਉਂਦੇ ਨੇ, ਫੇਰੀ ਆਉਂਦੇ ਨੇ, ਬਲਕਾਰ ਸਿੰਘ ਉਸ ਰੋਡ ਸ਼ੋਅ ਦਾ ਹਿੱਸਾ ਬਣਦੇ ਨੇ, ਮੋਹਰੇ ਇਨਕਲਾਬ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ, ਪਿੱਛੇ ਮੰਤਰੀ ਸਾਹਿਬ ਆਪਣੇ ਪਿੱਛੇ ਜਿਹੜੇ ਕਾਫਲਾ ਹੈਗਾ ਉਹਦੇ ਵਿੱਚ ਸ਼ਾਮਲ ਹੁੰਦੇ ਨੇ।
ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ ਸੀ, ਉਹ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਨੂੰ ਨਮਨ ਕਰਕੇ, ਤੇ ਜਿੱਥੇ ਤੁਸੀਂ ਅੱਜ ਦੇ ਦਫ਼ਤਰ ਵੀ ਦੇਖੋ ਨਾ, ਭਗਤ ਸਿੰਘ ਜੀ ਉਹਨਾਂ ਦੀ ਫੋਟੋ ਲੱਗੀ ਹੋਈ ਹੈ। ਫੋਟੋ ਲਗਾਣਾ ਪਰ ਦਿਲੋਂ ਰਿਸਪੈਕਟ ਨਾ ਕਰਨਾ, ਦੋਗਲਾ ਚਿਹਰਾ ਭਗਵੰਤ ਮਾਨ ਦਾ। ਭਗਵੰਤ ਮਾਨ ਜੀ, ਭਗਤ ਸਿੰਘ ਉਹ ਕ੍ਰਾਂਤੀਕਾਰੀ ਸੀ ਜਿਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਵਾਨੀ ਕੁਰਬਾਨ ਕਰਕੇ ਜਾਨ ਦੇ ਦਿੱਤੀ, ਤੇ ਤੁਸੀਂ ਕੀ ਕਰ ਰਹੇ ਹੋ? ਆਪਣੇ ਦਾਗੀ ਮੰਤਰੀਆਂ ਨੂੰ ਬਚਾਉਣ ਪਿੱਛੇ ਲੋਕਾਂ ਨਾਲ ਮਜ਼ਾਕ ਕਰ ਰਹੇ ਹੋ।